ਸਾਨੂੰ ਮੱਤ ਲੈਣੀ ਸੀ, ਪਰ ਅਸੀਂ ਮੱਤ ਲੈਂਦੇ ਨਹੀਂ। ਮੈਂ ਅਕਸਰ ਬੈਠ ਕੇ ਸੋਚਦਾ ਹੁੰਦਾ ਵੀ ਜੋ ਕੁਝ ਸਾਡੇ ਕੋਲੇ ਹੈ।
ਭਗਵਾਨ ਬਾਲਮੀਕੀ ਦੇ ਪ੍ਰਗਟ ਦਿਵਸ ਦੀ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਇੱਕ ਅਰਦਾਸ ਕਰਦਾ, ਹੇ ਪਰਮਾਤਮਾ, ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਬਣਾਈ ਰੱਖਣ ਤਾਂ ਜੋ ਅਸੀਂ ਆਪਦੇ ਇੱਕ ਚੰਗਾ ਸਮਾਜ ਸਿਰਜ ਸਕੀਏ। ਇੱਕ ਵਾਰ ਫਿਰ ਦੁਬਾਰਾ ਭਗਵਾਨ ਬਾਲਮੀਕੀ ਦਿਵਸ ਦੀ ਲੱਖ ਲੱਖ ਮੁਬਾਰਕ ਹੋਵੇ।
ਵਾਲਮੀਕੀ ਦਿਵਸ ਤੇ ਬਹੁਤ ਬਹੁਤ ਮੁਬਾਰਕਾਂ ਅ, ਸਾਰੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਫਰੀਦਕੋਟ ਵਾਸੀਆਂ ਨੂੰ। ਦੁਬਾਰਾ ਤੋਂ ਫੇਰ ਬਹੁਤ ਬਹੁਤ ਮੁਬਾਰਕਾਂ।
ਹੀ ਭਾਰਤ ਵਾਸੀਆਂ ਨੂੰ ਭਾਰਤੀ ਵਾਲਮੀਕ ਧਰਮ ਸਮਾਜ ਰਜਿਸਟਰ ਭਾਵਦਸ ਵੱਲੋਂ ਲੱਖ ਲੱਖ ਵਧਾਈ। ਮੈਂ ਪ੍ਰਮਾਤਮਾ ਭਗਵਾਨ ਵਾਲਮੀਕ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਸਾਡੇ ਪੂਰੇ ਵਿਸ਼ਵ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਰਯਾਦਾ ਦੀ ਅਸੀਂ ਅੱਜ ਪਾਲਣਾ ਕਰੀਏ ਤਾਂ ਭਾਰਤ ਵਰਸ਼ ਦਾ ਸਾਰਾ ਸਮਾਜ ਇੱਕ ਮਰਯਾਦਾ ਪੁਰਸ਼ੋਤਮ ਰਾਮ ਜੀ ਦੀ ਮਰਯਾਦਾ ਅਨੁਸਾਰ ਚੱਲ ਕੇ ਇੱਕ ਸੁਖੀ, ਸਮਰਿੱਧ ਤੇ ਸ਼ਕਤੀਸ਼ਾਲੀ ਸਮਾਜ ਬਣ ਸਕਦਾ ਹੈ। ਮੈਂ ਅੱਜ ਇਸ ਪਵਿੱਤਰ ਦਿਹਾੜੇ ਤੇ ਆਪਣੇ ਸਾਥੀਆਂ ਨਾਲ, ਓਮ ਪ੍ਰਕਾਸ਼ ਬੋਝ ਜੀ ਜਿਹੜੇ ਆਲ ਇੰਡੀਆ ਜਨਰਲ ਸੈਕਟਰੀ ਨੇ, ਜਤਿੰਦਰ ਜੀ ਤੇ ਸਾਰਿਆਂ ਦੀ ਸਹਿਮਤੀ ਨਾਲ ਪ੍ਰਭੂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਹੇ ਪ੍ਰਭੂ, ਸਾਨੂੰ ਭਾਰਤ ਵਾਸੀਆਂ ਨੂੰ ਆਪਣੇ ਆਦਰਸ਼ਾਂ ਤੇ ਚੱਲਣ ਦੀ ਆਗਿਆ ਬਖਸ਼, ਸਾਡੇ ਤੇ ਕਿਰਪਾ ਕਰ, ਸਾਰੇ ਭਾਰਤ ਵਾਸੀ ਅਸੀਂ ਇੱਕ ਸੂਤਰ ਦੇ ਵਿੱਚ ਪਰੋ ਕੇ ਭਾਰਤ ਮਾਤਾ ਦੀ ਸ਼ਾਨ ਬਣ ਸਕੀਏ। ਆਪਣੇ ਵੱਲੋਂ ਸਮੂਹ ਫਰੀਦਕੋਟ ਨਿਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਮੈਂ ਭਗਵਾਨ ਬਾਲਮੀਕੀ ਦੇ ਪ੍ਰਗਟ ਦਿਵਸ ਤੇ ਲੱਖ ਲੱਖ ਵਧਾਈ ਦਿੰਦਾ।
ਵਾਲਮੀਕੀ ਧਰਮ ਸਮਾਜ ਭਾਵਾਧਸ ਜ਼ਿਲ੍ਹਾ ਸੰਗਠਨ ਫਰੀਦਕੋਟ ਵੱਲੋਂ ਭਗਵਾਨ ਵਾਲਮੀਕੀ ਜੀ ਮਹਾਰਾਜ, ਕਰੁਣਾ ਸਾਗਰ, ਦਇਆਵਾਨ, ਰਾਮਾਇਣ ਰਚੇਤਾ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਔਰ ਅਸੀਂ ਪ੍ਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਜੀ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਸਾਰੇ ਐਨਜੀਓ, ਸਾਰੇ ਸਮਾਜ ਸੇਵੀ ਸੰਸਥਾਵਾਂ, ਐਡਮਿਨਿਸਟ੍ਰੇਸ਼ਨ, ਐਸਐਸਪੀ ਸਾਹਿਬ, ਸਾਰੀ ਡੀਸੀ ਸਾਹਿਬ ਦੀ ਟੀਮ, ਸਾਰੇ ਅਸੀਂ ਟ੍ਰੈਫਿਕ ਪੁਲਿਸ ਇਕੱਠੇ ਕੰਮ ਕਰਦੇ ਹਾਂ, ਸਾ ਇਸ ਇਸ ਏਕਤਾ ਨੂੰ ਹਮੇਸ਼ਾ ਬਣਾਈ ਰੱਖਣ। ਪ੍ਰਮਾਤਮਾ ਸਾਡੇ ਇਸ ਫਰੀਦਕੋਟ ਦੇ ਇੱਕ ਇੱਕ ਪਰਿਵਾਰ ਦੇ ਇੱਕ ਇੱਕ ਬੱਚੇ ਤੇ ਔਰ ਵੱਡਿਆਂ ਤੇ ਆਸ਼ੀਰਵਾਦ ਬਣਾ ਰੱਖਣ, ਸਾਰੀ ਸਿਹਤਮੰਦ ਜ਼ਿੰਦਗੀ ਜੀਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਸਭ ਨੂੰ ਲੱਖ ਲੱਖ ਵਧਾਈਆਂ ਜੀ। ਪ੍ਰਮਾਤਮਾ ਸਭ ਤੇ ਮਿਹਰ ਭਰੇ ਹੱਥ ਰੱਖੇ, ਸਭ ਨੂੰ ਤੰਦਰੁਸਤੀ ਬਖਸ਼ੇ, ਘਰਾਂ 'ਚ ਸੁੱਖ ਸ਼ਾਂਤੀ ਬਖਸ਼ੇ ਜੀ। ਲੱਖ ਲੱਖ ਮੁਬਾਰਕਾਂ ਦੇ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ।
ਆਜੋ ਕਿਸ਼ੋਰ, ਆਜੋ।
ਸ੍ਰਿਸ਼ਟੀ ਕਰਤਾ, ਸ੍ਰਿਸ਼ਟੀ ਰਚਤਾ, ਪਾਵਨ ਪ੍ਰਗਟ ਦਿਵਸ ਤੇ ਅੱਜ ਵਾਲਮੀਕੀ ਤੇ ਅਸੀਂ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦੇ ਹਾਂ ਚੌਵੀ ਜੇਕੇ ਨੈਸ਼ਨਲ ਚੈਨਲ ਵੱਲੋਂ। ਸਾਡੇ ਨਾਲ ਐਮਐਲਏ ਗੁਰਦੇਵ ਸਿੰਘ ਸੇਖੋਂ ਜੀ ਹਨ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਅਹ ਸਤਿ ਸ਼੍ਰੀ ਅਕਾਲ ਸਰ, ਤੁਸੀਂ ਅੱਜ ਪਵਿੱਤਰ ਪਾਵਨ ਜੋ ਦਿਨ ਹੈ, ਤੁਹਾਡਾ ਇਸ ਬਾਰੇ ਦੋ ਸ਼ਬਦ।
ਅੱਜ ਬੜਾ ਸੁਭਾਗਾ ਦਿਨ, ਪ੍ਰਭੂ ਮਹਾਰਿਸ਼ੀ ਵਾਲਮੀਕ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਔਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਉਹਨਾਂ ਦੇ ਦਿੱਤੇ ਹੋਏ ਗਿਆਨ, ਉਹਨਾਂ ਦੇ ਦੱਸੇ ਹੋਏ ਮਾਰਗ ਔਰ ਉਹਨਾਂ ਦੇ ਕੀਤੇ ਹੋਏ ਕਾਰਜ ਮਨੁੱਖ ਨੂੰ ਅੱਜ ਤੱਕ ਮਾਰਗਦਰਸ਼ਿਤ ਕਰ ਰਹੇ ਹਨ ਔਰ ਲੱਖਾਂ ਸਾਲ ਤੱਕ ਜਿੰਨਾ ਚਿਰ ਪ੍ਰਿਥਵੀ ਰਹੂਗੀ, ਓਨਾ ਚਿਰ ਮਾਰਗਦਰਸ਼ਿਤ ਕਰਦੀ ਰਹੂਗੀ।
ਜੀ ਸਰ।
ਤਾਂ ਕਮੀ ਤਾਂ ਕਿਤੇ ਨਾ ਕਿਤੇ ਮਨੁੱਖ ਦੀ ਹੈ, ਜਿਹੜਾ ਉਹਨਾਂ ਤੋਂ ਅਸੀਂ ਉਹਨਾਂ ਦੇ ਗਿਆਨ ਤੋਂ ਸੇਧ ਨਹੀਂ ਲੈ ਰਹੇ। ਉਹਨਾਂ ਦੇ ਗਿਆਨ ਦੀ ਅਸੀਂ ਰੋਸ਼ਨੀ ਜਿਹੜੀ ਉਹਦੇ 'ਚ ਅਸੀਂ ਚੱਲ ਰਹੇ ਸੀ, ਅੰਧਕਾਰ ਦੇ ਵਿੱਚ ਉਲਝੇ ਹੋਏ ਹਾਂ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੇ ਪੂਰਵਜਾਂ ਦੀ ਦਿੱਤੀ ਹੋਈ ਸਾਨੂੰ ਦਾਤ ਨੂੰ ਅਸੀਂ ਸੰਭਾਲ ਕੇ ਰੱਖੀਏ ਔਰ ਉਹਨੂੰ ਦੇਖੀਏ ਕਿ ਉਹ ਕੀ ਆ। ਜੋ ਸੁੱਕੇ ਡੱਕਿਆਂ ਨੂੰ ਤੋਂ ਮਨੁੱਖ ਬਣਾ ਸਕਦਾ ਹੈ, ਤਾਂ ਜਿਉਂਦੇ ਜਾਗਦੇ ਮਨੁੱਖ ਨੂੰ ਭਗਵਾਨ ਕਿਉਂ ਨਾ ਬਣਾ ਦੂਗਾ? ਪਰ ਕਿਤੇ ਨਾ ਕਿਤੇ ਸਾਡੇ ਅੰਦਰ ਦੀ ਜਿਹੜੀ ਉਹ ਭਾਵਨਾ ਹਲੇ ਉਸ ਲੈਵਲ ਤੇ ਨਹੀਂ ਪਹੁੰਚੀ। ਅਸੀਂ ਕਿਤੇ ਨਾ ਕਿਤੇ ਪ੍ਰਭੂ ਦੇ ਵਿੱਚੋਂ ਵਿਸ਼ਵਾਸ ਹੀ ਨਹੀਂ ਪੈਦਾ ਕਰ ਸਕੇ। ਸੋ ਅਸੀਂ ਸਾਡੇ ਤੇ ਪ੍ਰਭੂ ਹੀ ਕਿਰਪਾ ਕਰਨ ਕਿ ਅਸੀਂ ਉਹਨਾਂ ਤੇ ਇਹੋ ਜਿਹਾ ਵਿਸ਼ਵਾਸ ਬਣਾਈਏ ਕਿ ਅਸੀਂ ਉਸ ਲੈਵਲ ਤੇ ਖੜੇ ਹੋ ਕੇ ਅਰਦਾਸ ਕਰੀਏ, ਉਹ ਸਾਡੇ ਸੁੱਕੇ ਮਨਾਂ ਨੂੰ ਹਰੇ ਕਰ ਸਕਣ।
ਸ਼ੁਕਰੀਆ ਜੀ, ਬਹੁਤ ਹੀ ਖੂਬਸੂਰਤ ਵਿਚਾਰ ਦੱਸੇ ਹਨ ਐਮਐਲਏ ਸਰਦਾਰ ਸਰਦਾਰ ਗੁਰਦੇਵ ਸਿੰਘ ਸੇਖੋਂ ਜੀ ਨੇ। ਦੇਖੋ, ਜੇਕਰ ਸ੍ਰਿਸ਼ਟੀ ਕਰਤਾ ਇਸ ਅ, ਸ੍ਰਿਸ਼ਟੀ ਦਾ ਨਿਰਮਾਣ ਹੀ ਨਾ ਕਰਦੇ ਤਾਂ ਸਾਡੀ ਸ੍ਰਿਸ਼ਟੀ ਦੀ ਰਚਨਾ ਕਿਸ ਤਰ੍ਹਾਂ ਸਾਨੂੰ ਪਤਾ ਲੱਗਦੀ ਕਿ ਅਸੀਂ ਦੁਨੀਆਦਾਰੀ ਚੱਲ ਰਹੇ ਹਾਂ, ਦੁਨਿਆਵੀ ਚੀਜ਼ਾਂ ਕੀ ਹਨ, ਲੋਕ ਕਿਸ ਤਰ੍ਹਾਂ ਵਿਚਰਦੇ ਹਨ ਤੇ ਆਪਸੀ ਮੇਲ ਮਿਲਾਪ ਕਿਵੇਂ ਹੁੰਦੇ ਹਨ। ਇਸ ਤਰ੍ਹਾਂ ਅੱਗੇ ਦੀ ਜਾਣਕਾਰੀ ਸਿੱਧੇ ਰਹਾਂਗੇ ਫ਼ਰੀਦਕੋਟ ਤੋਂ ਜੇਕੇ ਚੌਵੀ ਨੈਸ਼ਨਲ ਚੈਨਲ ਲਈ ਸ਼ਰਨਜੀਤ।